ਦਾ ਧੰਨਵਾਦੀ ਹਾਂ ਕਿ ਅ, ਸਾਡੇ ਇੰਨੇ ਵੱਡੇ
ਇਹ ਹੋਵੇ ਅਸੀਂ ਸਾਰੇ ਰਲ ਕੇ ਅਰਦਾਸ ਕਰਨੀ ਹੈ, ਸਤਿਗੁਰੂ ਤੁਹਾਡੇ ਸੰਗਤ ਦੀ ਅਰਦਾਸ ਤੇ ਪਰਿਵਾਰ ਭਾਵਨਾ ਡਿਫਰੈਂਟ ਕਰਕੇ ਗੱਲ ਕਰਦਾ ਕਿਉਂਕਿ ਗੁਰਬਾਣੀ ਵੀ ਹੈ ਨਹੀਂ ਪ੍ਰਭਾਵ ਸਕਦੀ।
ਬਾਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲੜੇ ਇਨਸਾਨ, ਜਿਹਦੀ
ਸੋ ਜ਼ਿਆਦਾ ਸਮਾਂ ਨਹੀਂ ਲੈਣਾ, ਇਜਾਜ਼ਤ ਚਾਹਾਂਗਾ ਜੀ।
ਆਦਮ ਕੱਦ ਫੋਟੋਗ੍ਰਾਫ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ
ਤਾਂ ਹੁਣ ਮਹਿੰਦਰ ਭਗਤ ਜੀ ਨੂੰ ਬੇਨਤੀ ਕਰਾਂਗਾ, ਜਾਣ ਉਹ ਬੜਾ ਵਰਿੰਦਰ ਸਿੰਘ ਜੀ ਘੁੰਮਣ ਜੀ, ਘੁੰਮਣ ਸਿੰਘ ਘੁੰਮਣ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਲੰਗਰ ਤੋਂ ਬਾਅਦ ਉਹ ਵੀ ਆ ਜਾਣ।
ਮੇਰਾ ਮਾਣ ਮਾਣ ਬਹੁਤ ਕਰਦਾ। ਵਰਿੰਦਰ ਬਣਨਾ ਬਹੁਤ ਔਖਾ।
ਨਿਤਿਨ ਕੋਹਲੀ ਜੀ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ।
ਬੰਦੇ ਦੇ
ਤਾਂ
ਦੋ ਚਾਰ ਮਹੀਨੇ ਡੰਬਲ ਮਾਰ ਕੇ ਨਾ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਕਹਿਣਾ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਕਮਲ ਭਗਤ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ।
ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ।
ਹੁਣ ਆਪ ਭਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲੇਕਿਨ ਉਹ ਉਹ ਵਰਿੰਦਰ ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ ਕੁੱਟ ਕੇ ਭਰੀ ਹੋਈ।
ਜੁਗੋ ਜੁਗੋ ਗੁਰੂ ਗ੍ਰੰਥ ਸਾਹਿਬ ਜੀ ਦੀ ਮਿੱਠੀ ਗੋਦ 'ਚ ਬੈਠੇ ਹੋਏ ਸਾਧ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਯਾਦ ਆ, ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ, ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ ਆਪਣੇ ਬਹੁਤ ਹੀ ਪਿਆਰੇ,
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ, ਤੇ ਇਸ ਕਰਕੇ ਮੈਂ
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ ਵੀਰ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਏ ਹਾਂ।
ਟੋਟਲੀ ਵੈਜੀਟੇਰੀਅਨ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਮੁਸ਼ਕਿਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੀ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਣਤਾਂ ਪਾਈਆਂ ਕਿ ਬਾਪ ਦਾਦੇ ਤਾਂ ਵੇਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ।
ਮੰਨਣ 'ਚ ਨਹੀਂ ਆਉਂਦਾ ਕਿ ਇਤਨਾ ਖੂਬਸੂਰਤ ਸ਼ਕਤੀ ਸ਼ਾਲੀ
ਕਹਿੰਦਾ ਫਿਰ ਮੈਂ ਸਾਰਿਆ।
ਦੁਨੀਆ ਤੋਂ ਅਚਾਨਕ ਚਲਾ ਜਾ ਚੁੱਕਾ ਹੈ।
ਮੈਨੂੰ ਦੱਸਿਆ, ਕਹਿੰਦਾ ਸਾਡੇ ਪੰਜ ਸੱਤ ਸੌ ਡੰਗਰ ਹੈਗੇ ਆ ਦੁੱਧ ਦੁਧਾਰੂ, ਤੇ ਉਹਨਾਂ ਦੇ ਦੁੱਧ ਦੀ ਜਿਹੜੀ ਬੋਲੀ।
ਮੇਰੇ ਤੋਂ ਪਹਿਲੇ ਬਾਕੀ।